ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਖੱਟੀਆਂ ਮਿੱਠੀਆਂ ਮਿਰਚਾਂ ਦਾ ਅਚਾਰ, ਜਿਹਦੇ ਲਈ ਇੱਕ ਕਿਲੋ ਲਈਆਂ ਨੇ ਹਰੀਆਂ ਮਿਰਚਾਂ, ਇੱਕ ਬੋਤਲ ਸਿਰਕੇ ਦੀ, ਅਦਰਕ ਦੀ ਕੌਲੀ, ਇੱਕੋ ਕੌਲੀ ਲਸਣ ਦੀ, ਇੱਕ ਕੌਲੀ ਹੈਗੀ ਆ ਜੀਰਾ। ਇਮਲੀ ਅਸੀਂ ਆਪਣੇ ਮੁਤਾਬਕ ਲਈ ਆ, ਜਿੰਨੀ ਕੁ ਸਾਨੂੰ ਚਾਹੀਦੀ ਆ ਲੋੜ ਮੁਤਾਬਕ, ਕਿ ਜ਼ਿਆਦਾ ਖੱਟਾ ਨਾ ਹੋਵੇ। ਇਮਲੀ ਜਿਹੜੀ ਆ ਉਹਨੂੰ ਅਸੀਂ ਸਿਰਕੇ ਵਿੱਚ ਦੋ ਘੰਟੇ ਪਹਿਲਾਂ ਭਿਉਂ ਕੇ ਰੱਖਤਾ ਸੀ। ਸਿਰਕੇ ਦਾ ਇੱਕੋ ਹੀ ਕੱਪ ਪਾਉਣਾ, ਇਹ ਵਾਲਾ ਕੱਪ ਅਸੀਂ ਪਾਇਆ ਸਿਰਕੇ ਦਾ, ਤੁਸੀਂ ਵੀ ਆਪਣੇ ਮੁਤਾਬਕ ਪਾ ਲਿਓ ਜਿਹੜਾ ਵੀ ਹੋਇਆ। ਚਲੋ ਹੁਣ ਇਹ ਅਚਾਰ ਨੂੰ ਬਣਾਉਣਗੇ ਮੰਮੀ। ਇਹ ਜਿਹੜਾ ਸਾਰਾ ਸਮਾਨ ਆ, ਜੀਰਾ, ਲਸਣ, ਅਦਰਕ, ਇਹਨੂੰ ਅਸੀਂ ਗ੍ਰਾਈਂਡ ਕਰਾਂਗੇ ਇਕੱਲੇ ਇਕੱਲੇ ਨੂੰ। ਲਓ ਜੀ, ਸਾਰੇ ਸਮਾਨ ਦਾ ਅਸੀਂ ਬਣਾ ਲਿਆ ਪੇਸਟ, ਅਦਰਕ ਦਾ ਪੇਸਟ, ਲਸਣ ਤੇ ਜੀਰਾ ਅਸੀਂ ਇਕੱਠਾ ਪੀਸ ਲਿਆ। ਇਹਨੂੰ ਅਸੀਂ ਛਾਣ ਲਿਆ ਇਮਲੀ ਤੇ ਸਿਰਕੇ ਨੂੰ ਜੀ। ਤੇ ਮਿਰਚਾਂ ਨੂੰ ਹੁਣ ਇਸ ਤਰ੍ਹਾਂ ਹੀ ਅਸੀਂ ਬਿਨਾਂ ਤੇਲ ਤੋਂ ਥੋੜਾ ਜਿਹਾ ਫਰਾਈ ਕਰ ਰਹੇ ਹਾਂ ਕਿ ਇਹਦੇ ਵਿੱਚ ਮਸਾਲਾ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜਾਏ। ਲਓ ਜੀ, ਮਿਰਚਾਂ ਜਿਹੜੀਆਂ ਸੀ ਉਹ ਹਾਫ ਫਰਾਈ ਕਰ ਲਈਆਂ ਬਿਨਾਂ ਤੇਲ ਤੋਂ। ਹੁਣ ਅਸੀਂ ਕੜਾਈ ਵਿੱਚ ਪਾਇਆ ਥੋੜਾ ਜਿਹਾ ਤੇਲ। ਦੋ ਕੜਛੀਆਂ ਅਸੀਂ ਹੁਣ ਪਾਵਾਂਗੇ ਚੀਨੀ ਦੀਆਂ ਇਮਲੀ ਤੇ ਸਿਰਕੇ ਦੇ ਵਿੱਚ ਜਿਹੜਾ ਸਾਡਾ ਮਿਕਸ ਕੀਤਾ ਹੋਇਆ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਲਸਣ ਤੇ ਜੀਰੇ ਦਾ ਪੇਸਟ।
ਬਰੀਕ ਕਰ। ਲਸਣ ਬਰੀਕ ਕਰ।
ਖੁਸ਼ਬੂ ਵਧੀਆ ਆਊਗੀ ਜੀ। ਲਓ ਜੀ, ਅਦਰਕ ਦਾ ਪੇਸਟ, ਜਿਹੜਾ ਬਾਕੀ ਬਚਦਾ ਸਿਰਕਾ ਸੀ ਉਹ ਸਾਰਾ ਹੁਣ ਅਸੀਂ ਵਿੱਚ ਐਡ ਕਰਾਂਗੇ।
ਸਿਰਕਾ।
ਲਓ ਜੀ, ਜਿਹੜਾ ਸਾਡਾ ਅਦਰਕ, ਲਸਣ, ਜੀਰਾ ਤੇ ਇਮਲੀ ਦਾ ਜਿਹੜਾ ਸੀਗਾ ਸਿਰਕਾ ਤੇ ਇਮਲੀ ਤੇ ਚੀਨੀ, ਇਹ ਸਾਡਾ ਸਾਰਾ ਮਿਸ਼ਰਣ ਜਿਹੜਾ ਇਹ ਰਿੱਝਣ ਲੱਗ ਗਿਆ। ਹੁਣ ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਮਿਰਚਾਂ।
ਮਿਰਚਾਂ ਅਸੀਂ ਥੋੜ੍ਹੀ ਦੇਰ ਰਿੰਨਣੀਆਂ।
ਇਹਦੇ ਵਿੱਚ ਹੁਣ ਮਿਰਚਾਂ ਨੂੰ ਥੋੜ੍ਹੀ ਦੇਰ ਵਾਸਤੇ ਅਸੀਂ ਐਨ ਪਕਾਵਾਂਗੇ, ਐਨ ਚੰਗੀ ਤਰ੍ਹਾਂ ਨਾਲ ਕਿ ਰਿੱਝਣ ਲੱਗ ਜਾਣ ਮਿਰਚਾਂ ਐਨ। ਇਹਦੇ ਵਿੱਚ ਜਿਹੜਾ ਮਤਲਬ ਕਿ ਅਦਰਕ ਲਸਣ ਦਾ ਪੇਸਟ ਆ, ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਵੇ।
ਵੀ ਤੁਸੀਂ ਖਾ ਲਓ ਜਦੇ।
ਹੂੰ ਲਓ ਜੀ, ਮਿਰਚਾਂ ਜਿਹੜੀਆਂ ਸੀ ਉਹ ਚੰਗੀ ਤਰ੍ਹਾਂ ਪੱਕ ਗਈਆਂ, ਚੰਗੀ ਤਰ੍ਹਾਂ ਨਾਲ ਬਣ ਗਈਆਂ। ਹੁਣ ਅਸੀਂ ਗੈਸ ਨੂੰ ਬੰਦ ਕਰ ਦਾਂਗੇ ਤੇ ਇਹਨਾਂ ਨੂੰ ਅੱਧੇ ਘੰਟੇ ਵਾਸਤੇ ਢੱਕ ਢੱਕ ਕੇ ਰੱਖਾਂਗੇ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।